ਸ਼ਹਿਰ ਦਾ ਸਭ ਤੋਂ ਭਰਵਾਂ ਇੱਕ ਚੌਂਕ ਹੈਗਾ, ਮੇਨ ਚੌਂਕ ਹੈਗਾ, ਉੱਥੇ ਦੁਪਹਿਰੇ 4 ਵਜੇ ਦੋ ਜਣੇ ਮੂੰਹ ਬੰਨ੍ਹ ਕੇ ਆਉਂਦੇ ਆ, ਗੋਲੀਆਂ ਚਲਾਉਂਦੇ ਆ, ਇੱਥੋਂ ਨਿਕਲ ਵੀ ਜਾਂਦੇ ਆ। ਤੇ ਸਾਡੇ ਨਾਕੇ ਕਿੱਥੇ ਨੇ? ਸਾਡੀ ਪੁਲਿਸ ਕਿੱਥੇ ਆ? ਨਾਲ ਦੀ ਨਾਲ ਮੈਂ ਸਾਰੇ ਅਫਸਰਾਂ ਨੂੰ ਫੋਨ ਕਰਤਾ, ਐਸਐਸਪੀ ਸਾਹਿਬ ਨੂੰ ਫੋਨ ਕਰਤਾ, ਪਰ ਉਹ ਫੜੇ ਨਹੀਂ ਗਏ। ਰਸਤੇ ਦੇ ਵਿੱਚ ਮੋਟਰਸਾਈਕਲ ਵੀ ਸਿੱਟਿਆ, ਸਾਰਾ ਕੁਝ ਆਪਾਂ ਨੂੰ ਸਾਰੀ ਗੱਲ ਪਤਾ ਹੈ ਕਿ ਇੱਕ ਥਾਂ ਤੇ ਗੋਲੀਆਂ ਚਲਾ ਗਏ ਤੇ ਮੁੜ ਕੇ ਫਿਰ ਬਾਅਦ ਚੋਂ ਵਪਾਰੀਆਂ ਨੂੰ ਫੋਨ ਕਰਨ ਲੱਗ ਗਏ ਕਿ ਅਸੀਂ ਉੱਥੇ ਚਲਾਈਆਂ ਸੀ, ਤੁਹਾਡੇ ਵੀ ਚਲਾ ਦਾਂਗੇ। ਉਹ ਇਹ ਕੰਮ ਵੀ ਫੜ ਸਕਦੇ ਆ। ਸਾਰਾ ਸਰਕਾਰ ਦਾ ਧਿਆਨ ਜਿਹੜਾ ਹੈਗਾ ਪੁੱਠੇ ਕੰਮਾਂ ਤੇ ਹੈ। ਲਾਅ ਐਂਡ ਆਰਡਰ ਹੈ ਵੀ ਕਿਹੜੇ ਪਾਸਿਓਂ ਗੋਲੀ ਆ ਜੇ। ਕੋਈ ਦੁਕਾਨਦਾਰ ਆਪਦੀ ਦੁਕਾਨ ਤੇ ਬੈਠਾ, ਉਹਨੂੰ ਐਂ ਨਹੀਂ ਪਤਾ ਵੀ ਕਦੋਂ ਕੋਈ ਗੋਲੀ ਮਾਰ ਦੇ, ਤੇ ਨਾ ਮੁੜ ਕੇ ਕੋਈ ਫੜਿਆ ਜਾਂਦਾ ਕਿ ਬਾਹਰ ਬੈਠੇ ਆ ਜੀ। ਤੁਸੀਂ ਸਾਰੇ ਇੱਥੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਗੱਲ ਇਹ ਹੈ ਕਿ ਮਸਲਾ ਇਕੱਲਾ ਇਹ ਨਹੀਂ ਕਿ ਇਧਰ ਚਾਚੇ ਤੇ ਹਮਲਾ ਹੋਇਆ, ਮਸਲਾ ਇਹ ਹੈ ਕਿ ਜਿਹੜਾ ਸ਼ਹਿਰ ਦਾ ਸਭ ਤੋਂ ਭਰਵਾਂ ਇੱਕ ਚੌਂਕ ਹੈਗਾ, ਮੇਨ ਚੌਂਕ ਹੈਗਾ, ਉੱਥੇ ਦੁਪਹਿਰੇ 4 ਵਜੇ ਦੋ ਜਣੇ ਮੂੰਹ ਬੰਨ੍ਹ ਕੇ ਆਉਂਦੇ ਆ, ਗੋਲੀਆਂ ਚਲਾਉਂਦੇ ਆ ਤੇ ਇੱਥੋਂ ਨਿਕਲ ਵੀ ਜਾਂਦੇ ਆ। ਤੇ ਸਾਡੇ ਨਾਕੇ ਕਿੱਥੇ ਨੇ? ਸਾਡੀ ਪੁਲਿਸ ਕਿੱਥੇ ਆ? ਨਾਲ ਦੀ ਨਾਲ ਮੈਂ ਸਾਰੇ ਅਫਸਰਾਂ ਨੂੰ ਫੋਨ ਕਰਤਾ, ਐਸਐਸਪੀ ਸਾਹਿਬ ਨੂੰ ਫੋਨ ਕਰਤਾ, ਪਰ ਉਹ ਫੜੇ ਨਹੀਂ ਗਏ। ਰਸਤੇ ਦੇ ਵਿੱਚ ਮੋਟਰਸਾਈਕਲ ਵੀ ਸਿੱਟਿਆ, ਸਾਰਾ ਕੁਝ ਆਪਾਂ ਨੂੰ ਸਾਰੀ ਗੱਲ ਪਤਾ ਹੈ। ਪਰ ਗੱਲ ਇਹ ਹੈ ਵੀ ਪਿਛਲੇ 2-3 ਸਾਲਾਂ ਤੋਂ ਜਿਹੜਾ ਇਹ ਸਿਸਟਮ ਚੱਲਦਾ ਪਿਆ, ਇਹ ਤੇ ਨੱਥ ਕਿਉਂ ਨਹੀਂ ਪੈ ਰਹੀ? ਅਸੀਂ ਆਹ ਫ੍ਰੀ ਦੇਤਾ ਜੀ, ਅਸੀਂ ਫਲਾਣਾ ਫ੍ਰੀ ਦੇਤਾ, ਅਸੀਂ ਐਂ ਕਰਤਾ। ਸਾਰਾ ਦਿਨ ਸਾਰਾ ਧਿਆਨ ਸਰਕਾਰ ਦਾ ਜਿਹੜਾ ਹੈਗਾ ਉਹ ਇਸ਼ਤਿਹਾਰਬਾਜ਼ੀ ਤੇ ਆ। ਸਾਰਾ ਸਰਕਾਰ ਦਾ ਧਿਆਨ ਜਿਹੜਾ ਹੈਗਾ ਪੁੱਠੇ ਕੰਮਾਂ ਤੇ ਆ। ਪਰ ਜਿਹੜੀ ਸੇਫਟੀ ਆ, ਲਾਅ ਐਂਡ ਆਰਡਰ ਹੈ, ਜਿਹਦੇ ਲਈ ਤੁਸੀਂ ਸਾਰੇ ਜਿਹੜਾ ਸਭ ਤੋਂ ਬੇਸਿਕ ਚੀਜ਼ ਹੈ, ਇੱਕ ਬੰਦਾ ਤੁਰਿਆ ਫਿਰਦਾ, ਉਹਨੂੰ ਐਂ ਨਹੀਂ ਪਤਾ ਵੀ ਕਿਹੜੇ ਪਾਸਿਓਂ ਗੋਲੀ ਆ ਜੇ। ਕੋਈ ਦੁਕਾਨਦਾਰ ਆਪਦੀ ਦੁਕਾਨ ਤੇ ਬੈਠਾ, ਉਹਨੂੰ ਐਂ ਨਹੀਂ ਪਤਾ ਵੀ ਕਦੋਂ ਕੋਈ ਗੋਲੀ ਮਾਰ ਦੇ, ਕਦੋਂ ਕੋਈ ਫਿਰੌਤੀ ਦੀ ਕਾਲ ਆ ਜੇ, ਤੇ ਨਾ ਮੁੜ ਕੇ ਕੋਈ ਫੜਿਆ ਜਾਂਦਾ ਕਿ ਬਾਹਰ ਬੈਠੇ ਆ ਜੀ। ਗੱਲ ਇਹ ਆ ਵੀ ਇਹ ਤੇ ਕੰਟਰੋਲ ਕਦੋਂ ਹੋਊਗਾ ਸਰਕਾਰ ਨੂੰ? ਹੁਣ ਤਾਂ 4 ਸਾਲ ਹੋ ਗਏ ਆ। ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਨਵੇਂ ਆ, ਅਸੀਂ ਆਏ ਆ, ਸਾਨੂੰ ਹਿਸਾਬ ਨਹੀਂ, ਪਰ ਇਦੋਂ ਵੱਧ ਹਿਸਾਬ ਕੀ ਆਊਗਾ? ਰੌਲਾ ਇਹ ਆ ਵੀ ਹੁਣ ਜਦੋਂ ਆਪਾਂ ਸਾਰੇ ਇਕੱਠੇ ਹੋਏ ਆ, ਪਹਿਲਾਂ ਤਾਂ ਇਹ ਆ ਵੀ ਤੁਸੀਂ ਸਾਰੇ ਬੈਠੋ ਇੱਥੇ, ਜਦੋਂ ਆਪਾਂ ਇਕੱਠੇ ਹੋਏ ਆ ਸਾਰੇ ਸਾਰੇ ਰਲ ਕੇ ਤੁਰੋ। ਇਹ ਗੱਲ ਇਹ ਨਹੀਂ ਕਿ ਮੇਰੇ ਚਾਚੇ ਤੇ ਗੋਲੀਆਂ ਮਾਰ ਗਏ ਜਾਂ ਉੱਥੇ ਕੋਈ ਹਮਲਾ ਕਰ ਗਿਆ। ਗੱਲ ਇਹ ਹੈ ਕਿ ਉਹਨਾਂ ਨੇ ਕਿਹੜਾ ਕੋਈ ਦੇਖਣਾ ਵੀ ਕਿਹੜੀ ਦੁਕਾਨ ਤੇ ਅਸੀਂ ਚਲਾਉਣਾ। ਉਹਨਾਂ ਨੂੰ ਜਿਹਦਾ ਨੰਬਰ ਪਤਾ ਲੱਗ ਗਿਆ, ਜਿਹਦੀ ਦੁਕਾਨ ਪਤਾ ਲੱਗ ਗਈ, ਉਹਨਾਂ ਨੇ ਮਾਰ ਜਾਣਾ ਤੇ ਮੁੜ ਕੇ ਤੁਹਾਨੂੰ ਫੋਨ ਕਰਨਾ ਜਾਂ ਡਰਾਉਣਾ ਹੈਗਾ ਜਾਂ ਸਾਰਿਆਂ ਨੂੰ ਦਹਿਸ਼ਤ ਪਾਉਣੀ ਹੈ। ਔਰ ਜਿਵੇਂ ਬਠਿੰਡੇ ਦੇ ਵਿੱਚ ਹੋਇਆ ਸੀਗਾ ਕਿ ਇੱਕ ਥਾਂ ਤੇ ਗੋਲੀਆਂ ਚਲਾ ਗਏ ਤੇ ਮੁੜ ਕੇ ਫਿਰ ਬਾਅਦ ਚੋਂ ਵਪਾਰੀਆਂ ਨੂੰ ਫੋਨ ਕਰਨ ਲੱਗ ਗਏ ਕਿ ਅਸੀਂ ਉੱਥੇ ਚਲਾਈਆਂ ਸੀ, ਤੁਹਾਡੇ ਵੀ ਚਲਾ ਦਾਂਗੇ। ਉਹ ਇਹ ਕੰਮ ਵੀ ਫੜ ਸਕਦੇ ਆ। ਇਸ ਕਰਕੇ ਸਾਰੇ ਇਹ ਨਾ ਸੋਚੋ ਕਿ ਉੱਥੇ ਚੱਲੀ ਹੈ ਤੇ ਅਸੀਂ ਬੋਲੀਏ ਨਾ ਜਾਂ ਇਕੱਠੇ ਨਾ ਹੋਈਏ। ਜਿੰਨੇ ਆਏ ਹੋ ਤੁਸੀਂ, ਬਹੁਤ ਬਹੁਤ ਧੰਨਵਾਦ। ਬਾਕੀਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਅਸੀਂ ਇਕੱਠੇ ਹੋਵਾਂਗੇ, ਸਰਕਾਰ ਤੇ ਪ੍ਰੈਸ਼ਰ ਬਣੂਗਾ, ਪ੍ਰਸ਼ਾਸਨ ਤੇ ਪ੍ਰੈਸ਼ਰ ਬਣੂਗਾ, ਤਾਂ ਕੋਈ ਹੱਲ ਹੋਊਗਾ, ਤਾਂ ਕੋਈ ਮਾੜਾ ਮੋਟਾ ਹੋਊਗਾ। ਨਹੀਂ ਤਾਂ ਰੋਜ਼ ਦਾ ਕੰਮ ਹੈਗਾ, ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਉਹ ਕਹਿੰਦਾ ਤੁਸੀਂ ਫੋਨ ਬੰਦ ਕਰ ਲਓ ਜੀ, ਕੋਈ ਕਹਿੰਦਾ WhatsApp ਬੰਦ ਕਰ ਲਓ ਜੀ। ਇਹ ਹੱਲ ਥੋੜ੍ਹੀ ਹੈ। ਇਹ ਸਮਾਜ ਦੇ ਵਿੱਚ ਇਹ ਚੀਜ਼ਾਂ ਖਤਮ ਕਦੋਂ ਹੋਣਗੀਆਂ? ਸਾਨੂੰ ਇੱਕ ਸ਼ਾਂਤਮਈ ਮਾਹੌਲ ਜਿਹੜਾ ਹੈਗਾ ਰਹਿਣ ਵਾਸਤੇ ਕਦੋਂ ਮਿਲੂਗਾ? ਮੇਰੀ ਬਸ ਇੰਨੀ ਬੇਨਤੀ ਹੈ ਵੀ ਸਾਰੇ ਇਕੱਠੇ ਰਹੋ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਉਦੋਂ ਸਾਰੇ ਆਇਆ ਕਰੋ ਤੇ ਆਪਣੀ ਬੁਲੰਦ ਰੱਖਿਆ ਕਰੋ। ਜਦੋਂ ਕੋਈ ਬੰਦ ਦਾ ਸੱਦਾ ਹੁੰਦਾ ਹੈ, ਉਦੋਂ ਸਾਰੇ ਕੰਟਰੀਬਿਊਟ ਕਰਿਆ ਕਰੋ। ਇੱਕ ਦਿਨ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ ਕਿਸੇ ਨੂੰ, ਪਰ ਜਦੋਂ ਕਿਸੇ ਨਾਲ ਇਹੋ ਜਿਹੀ ਅਬੀ ਨਬੀ ਹੋ ਜਾਂਦੀ ਹੈ ਤਾਂ ਅਗਲੇ ਦਾ ਸਾਰਾ ਪਰਿਵਾਰ ਜਿਹੜਾ ਹੈਗਾ ਬਰਬਾਦ ਹੋ ਜਾਂਦਾ ਹੈ। ਜੇ ਇਕੱਠੇ ਰਹਾਂਗੇ ਤਾਂ ਹੀ ਸੁਰੱਖਿਅਤ ਰਹਾਂਗੇ, ਅਦਰਵਾਈਜ਼ ਕੋਈ ਫਾਇਦਾ ਨਹੀਂ ਇੱਦਾਂ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਰੇ ਇੱਥੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਗੱਲ ਇਹ ਹੈ ਕਿ ਮਸਲਾ ਇਕੱਲਾ ਇਹ ਨਹੀਂ ਕਿ ਇਧਰ ਚਾਚੇ ਤੇ ਹਮਲਾ ਹੋਇਆ, ਮਸਲਾ ਇਹ ਹੈ ਕਿ ਜਿਹੜਾ ਸ਼ਹਿਰ ਦਾ ਸਭ ਤੋਂ ਭਰਵਾਂ ਇੱਕ ਚੌਂਕ ਹੈਗਾ, ਮੇਨ ਚੌਂਕ ਹੈਗਾ, ਉੱਥੇ ਦੁਪਹਿਰੇ 4 ਵਜੇ ਦੋ ਜਣੇ ਮੂੰਹ ਬੰਨ੍ਹ ਕੇ ਆਉਂਦੇ ਆ, ਗੋਲੀਆਂ ਚਲਾਉਂਦੇ ਆ ਤੇ ਇੱਥੋਂ ਨਿਕਲ ਵੀ ਜਾਂਦੇ ਆ। ਤੇ ਸਾਡੇ ਨਾਕੇ ਕਿੱਥੇ ਨੇ? ਸਾਡੀ ਪੁਲਿਸ ਕਿੱਥੇ ਆ? ਨਾਲ ਦੀ ਨਾਲ ਮੈਂ ਸਾਰੇ ਅਫਸਰਾਂ ਨੂੰ ਫੋਨ ਕਰਤਾ, ਐਸਐਸਪੀ ਸਾਹਿਬ ਨੂੰ ਫੋਨ ਕਰਤਾ, ਪਰ ਉਹ ਫੜੇ ਨਹੀਂ ਗਏ। ਰਸਤੇ ਦੇ ਵਿੱਚ ਮੋਟਰਸਾਈਕਲ ਵੀ ਸਿੱਟਿਆ, ਸਾਰਾ ਕੁਝ ਆਪਾਂ ਨੂੰ ਸਾਰੀ ਗੱਲ ਪਤਾ ਹੈ। ਪਰ ਗੱਲ ਇਹ ਹੈ ਵੀ ਪਿਛਲੇ 2-3 ਸਾਲਾਂ ਤੋਂ ਜਿਹੜਾ ਇਹ ਸਿਸਟਮ ਚੱਲਦਾ ਪਿਆ, ਇਹ ਤੇ ਨੱਥ ਕਿਉਂ ਨਹੀਂ ਪੈ ਰਹੀ? ਅਸੀਂ ਆਹ ਫ੍ਰੀ ਦੇਤਾ ਜੀ, ਅਸੀਂ ਫਲਾਣਾ ਫ੍ਰੀ ਦੇਤਾ, ਅਸੀਂ ਐਂ ਕਰਤਾ। ਸਾਰਾ ਦਿਨ ਸਾਰਾ ਧਿਆਨ ਸਰਕਾਰ ਦਾ ਜਿਹੜਾ ਹੈਗਾ ਉਹ ਇਸ਼ਤਿਹਾਰਬਾਜ਼ੀ ਤੇ ਆ, ਸਾਰਾ ਸਰਕਾਰ ਦਾ ਧਿਆਨ ਜਿਹੜਾ ਹੈਗਾ ਪੁੱਠੇ ਕੰਮਾਂ ਤੇ ਆ। ਪਰ ਜਿਹੜੀ ਸੇਫਟੀ ਆ, ਲਾਅ ਐਂਡ ਆਰਡਰ ਹੈ, ਜਿਹਦੇ ਲਈ ਤੁਸੀਂ ਸਾਰੇ ਜਿਹੜਾ ਸਭ ਤੋਂ ਬੇਸਿਕ ਚੀਜ਼ ਹੈ, ਇੱਕ ਬੰਦਾ ਤੁਰਿਆ ਫਿਰਦਾ, ਉਹਨੂੰ ਐਂ ਨਹੀਂ ਪਤਾ ਵੀ ਕਿਹੜੇ ਪਾਸਿਓਂ ਗੋਲੀ ਆ ਜੇ। ਕੋਈ ਦੁਕਾਨਦਾਰ ਆਪਦੀ ਦੁਕਾਨ ਤੇ ਬੈਠਾ, ਉਹਨੂੰ ਐਂ ਨਹੀਂ ਪਤਾ ਵੀ ਕਦੋਂ ਕੋਈ ਗੋਲੀ ਮਾਰ ਦੇ, ਕਦੋਂ ਕੋਈ ਫਿਰੌਤੀ ਦੀ ਕਾਲ ਆ ਜੇ, ਤੇ ਨਾ ਮੁੜ ਕੇ ਕੋਈ ਫੜਿਆ ਜਾਂਦਾ ਕਿ ਬਾਹਰ ਬੈਠੇ ਆ ਜੀ। ਗੱਲ ਇਹ ਆ ਵੀ ਇਹ ਤੇ ਕੰਟਰੋਲ ਕਦੋਂ ਹੋਊਗਾ? ਸਰਕਾਰ ਨੂੰ ਹੁਣ ਤਾਂ 4 ਸਾਲ ਹੋ ਗਏ ਆ। ਪਹਿਲਾਂ ਤਾਂ ਕਹਿੰਦੇ ਸੀ ਵੀ ਅਸੀਂ ਨਵੇਂ ਆ, ਅਸੀਂ ਆਏ ਆ, ਸਾਨੂੰ ਹਿਸਾਬ ਨਹੀਂ, ਪਰ ਇਦੋਂ ਵੱਧ ਹਿਸਾਬ ਕੀ ਆਊਗਾ? ਰੌਲਾ ਇਹ ਆ ਵੀ ਹੁਣ ਜਦੋਂ ਆਪਾਂ ਸਾਰੇ ਇਕੱਠੇ ਹੋਏ ਆ, ਪਹਿਲਾਂ ਤਾਂ ਇਹ ਆ ਵੀ ਤੁਸੀਂ ਸਾਰੇ ਬੈਠੋ ਇੱਥੇ, ਜਦੋਂ ਆਪਾਂ ਇਕੱਠੇ ਹੋਏ ਆ ਸਾਰੇ ਸਾਰੇ ਰਲ ਕੇ ਤੁਰੋ। ਇਹ ਗੱਲ ਇਹ ਨਹੀਂ ਕਿ ਮੇਰੇ ਚਾਚੇ ਤੇ ਗੋਲੀਆਂ ਮਾਰ ਗਏ ਜਾਂ ਉੱਥੇ ਕੋਈ ਹਮਲਾ ਕਰ ਗਿਆ। ਗੱਲ ਇਹ ਹੈ ਕਿ ਉਹਨਾਂ ਨੇ ਕਿਹੜਾ ਕੋਈ ਦੇਖਣਾ ਵੀ ਕਿਹੜੀ ਦੁਕਾਨ ਤੇ ਅਸੀਂ ਚਲਾਉਣਾ ਹੈ। ਉਹਨਾਂ ਨੂੰ ਜਿਹਦਾ ਨੰਬਰ ਪਤਾ ਲੱਗ ਗਿਆ, ਜਿਹਦੀ ਦੁਕਾਨ ਪਤਾ ਲੱਗ ਗਈ, ਉਹਨਾਂ ਨੇ ਮਾਰ ਜਾਣਾ ਤੇ ਮੁੜ ਕੇ ਤੁਹਾਨੂੰ ਫੋਨ ਕਰਨਾ ਜਾਂ ਡਰਾਉਣਾ ਹੈਗਾ ਜਾਂ ਸਾਰਿਆਂ ਨੂੰ ਦਹਿਸ਼ਤ ਪਾਉਣੀ ਹੈ। ਔਰ ਜਿਵੇਂ ਬਠਿੰਡੇ ਦੇ ਵਿੱਚ ਹੋਇਆ ਸੀਗਾ ਕਿ ਇੱਕ ਥਾਂ ਤੇ ਗੋਲੀਆਂ ਚਲਾ ਗਏ ਤੇ ਮੁੜ ਕੇ ਫਿਰ ਬਾਅਦ ਚੋਂ ਵਪਾਰੀਆਂ ਨੂੰ ਫੋਨ ਕਰਨ ਲੱਗ ਗਏ ਕਿ ਅਸੀਂ ਉੱਥੇ ਚਲਾਈਆਂ ਸੀ, ਤੁਹਾਡੇ ਵੀ ਚਲਾ ਦਾਂਗੇ। ਉਹ ਇਹ ਕੰਮ ਵੀ ਫੜ ਸਕਦੇ ਆ। ਇਸ ਕਰਕੇ ਸਾਰੇ ਇਹ ਨਾ ਸੋਚੋ ਕਿ ਉੱਥੇ ਚੱਲੀ ਹੈ ਤੇ ਅਸੀਂ ਬੋਲੀਏ ਨਾ ਜਾਂ ਇਕੱਠੇ ਨਾ ਹੋਈਏ। ਜਿੰਨੇ ਆਏ ਹੋ ਤੁਸੀਂ, ਬਹੁਤ ਬਹੁਤ ਧੰਨਵਾਦ। ਬਾਕੀਆਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਅਸੀਂ ਇਕੱਠੇ ਹੋਵਾਂਗੇ, ਸਰਕਾਰ ਤੇ ਪ੍ਰੈਸ਼ਰ ਬਣੂਗਾ, ਪ੍ਰਸ਼ਾਸਨ ਤੇ ਪ੍ਰੈਸ਼ਰ ਬਣੂਗਾ, ਤਾਂ ਕੋਈ ਹੱਲ ਹੋਊਗਾ, ਤਾਂ ਕੋਈ ਮਾੜਾ ਮੋਟਾ ਹੋਊਗਾ। ਨਹੀਂ ਤਾਂ ਰੋਜ਼ ਦਾ ਕੰਮ ਹੈਗਾ, ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਉਹ ਕਹਿੰਦਾ ਤੁਸੀਂ ਫੋਨ ਬੰਦ ਕਰ ਲਓ ਜੀ, ਕੋਈ ਕਹਿੰਦਾ WhatsApp ਬੰਦ ਕਰ ਲਓ ਜੀ। ਇਹ ਹੱਲ ਥੋੜ੍ਹੀ ਹੈ। ਇਹ ਸਮਾਜ ਦੇ ਵਿੱਚ ਇਹ ਚੀਜ਼ਾਂ ਖਤਮ ਕਦੋਂ ਹੋਣਗੀਆਂ? ਸਾਨੂੰ ਇੱਕ ਸ਼ਾਂਤਮਈ ਮਾਹੌਲ ਜਿਹੜਾ ਹੈਗਾ ਰਹਿਣ ਵਾਸਤੇ ਕਦੋਂ ਮਿਲੂਗਾ? ਮੇਰੀ ਬਸ ਇੰਨੀ ਬੇਨਤੀ ਹੈ ਵੀ ਸਾਰੇ ਇਕੱਠੇ ਰਹੋ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਉਦੋਂ ਸਾਰੇ ਆਇਆ ਕਰੋ ਤੇ ਆਪਣੀ ਬੁਲੰਦ ਰੱਖਿਆ ਕਰੋ। ਜਦੋਂ ਕੋਈ ਬੰਦ ਦਾ ਸੱਦਾ ਹੁੰਦਾ ਉਦੋਂ ਸਾਰੇ ਕੰਟਰੀਬਿਊਟ ਕਰਿਆ ਕਰੋ। ਇੱਕ ਦਿਨ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਾ ਕਿਸੇ ਨੂੰ, ਪਰ ਜਦੋਂ ਕਿਸੇ ਨਾਲ ਇਹੋ ਜਿਹੀ ਅਬੀ ਨਬੀ ਹੋ ਜਾਂਦੀ ਹੈ ਤਾਂ ਅਗਲੇ ਦਾ ਸਾਰਾ ਪਰਿਵਾਰ ਜਿਹੜਾ ਹੈਗਾ ਬਰਬਾਦ ਹੋ ਜਾਂਦਾ ਹੈ। ਜੇ ਇਕੱਠੇ ਰਹਾਂਗੇ ਤਾਂ ਹੀ ਸੁਰੱਖਿਅਤ ਰਹਾਂਗੇ, ਅਦਰਵਾਈਜ਼ ਕੋਈ ਫਾਇਦਾ ਨਹੀਂ ਇੱਦਾਂ। ਬਹੁਤ ਬਹੁਤ ਧੰਨਵਾਦ ਜੀ।